ਹਾਂਜੀ, ਕਾਰਨ ਕੀ ਹੈ ਤੁਹਾਨੂੰ ਹੀ ਟਾਰਗੇਟ ਕਰਨ ਦਾ ਮਨੀ ਬਾਬੇ ਵੱਲੋਂ?
ਮਨੀ ਬਾਬੇ ਦਾ ਮੈਨੂੰ ਟਾਰਗੇਟ ਕਰਨ ਦਾ ਇਹ ਕਾਰਨ ਹੈ ਕਿ ਮੈਨੂੰ 25 ਸਾਲ ਹੋ ਗਏ ਮੰਦਰ ਵਿੱਚ ਜਾਂਦਿਆਂ ਨੂੰ, ਕਿਉਂਕਿ ਮੰਦਰ ਦੀ ਹਰ ਇੱਕ ਗਤੀਵਿਧੀ ਦਾ ਮੈਨੂੰ ਪਤਾ ਹੁੰਦਾ ਹੈ ਅਤੇ ਸਾਡੇ ਸਨਾਤਨ ਧਰਮ ਨੂੰ ਇੱਕ ਉਹ ਹੁੰਦਾ ਹੈ ਕਿ ਅਸੀਂ ਜਿਵੇਂ ਮੈਂ ਇੱਕ ਲੇਡੀਜ਼ ਹਾਂ, ਸਾਡੇ ਨਾਲ ਇੱਕ ਗਰੁੱਪ ਬਣਿਆ ਹੋਇਆ ਹੈ ਅਤੇ ਮੈਂ ਜਿਵੇਂ ਵੀ ਕੋਈ ਗਲਤ ਗਤੀਵਿਧੀਆਂ ਹੁੰਦੀਆਂ ਨੇ ਤਾਂ ਮੈਂ ਉਹਦਾ ਵਿਰੋਧ ਕਰਦੀ ਹਾਂ। ਅਤੇ ਮਨੀ ਬਾਬੇ ਦੀਆਂ ਸਾਰੇ ਮੰਦਰ ਵਿੱਚ ਸਾਰੀਆਂ ਹੀ ਗਲਤ ਗਤੀਵਿਧੀਆਂ ਹੋ ਰਹੀਆਂ। ਮਿਲਾਵਟੀ ਪ੍ਰਸ਼ਾਦ ਉਹ ਵੇਚਦਾ ਹੈਗਾ, ਨਸ਼ੇ ਉਹ ਸਪਲਾਈ ਕਰਦਾ ਹੈਗਾ, ਨਕਲੀ ਚਾਂਦੀ ਉਹ ਵੇਚਦਾ ਹੈਗਾ ਅਤੇ ਉਸਨੇ 30-40 ਆਪਣੇ ਇੱਕ ਬਣਾ ਰੱਖੇ ਹੈ ਮੁੰਡਿਆਂ ਦਾ ਪੂਰਾ ਗਰੁੱਪ ਬਣਾ ਰੱਖਿਆ ਗੁੰਡਿਆਂ ਦਾ। ਉਹ ਮੰਦਰ ਵਿੱਚ ਪੂਰਾ ਆਪਣਾ ਰੋਹਬ ਪਾ ਕੇ ਚੱਲਦਾ ਹੈ। ਇਸ ਲਈ ਉਸਨੇ ਮੈਨੂੰ ਟਾਰਗੇਟ ਕੀਤਾ ਕਿ ਇਹ ਬੋਲਦੀ ਹੈ ਅਤੇ ਹੁਣ ਇਸ ਨੂੰ ਮੈਂ ਟਾਰਗੇਟ ਕਰਾਂ।
ਮਨੀ ਬਾਬਾ ਦੇ ਅਹੁਦਾ ਕੀ ਹੈ? ਮੰਦਰ ਵਿੱਚ ਅਹੁਦਾ ਕੀ ਹੈ ਉਹਦਾ?
ਮਨੀ ਬਾਬੇ ਦਾ ਜੀ ਦੇਖੋ ਕੋਈ ਅਹੁਦਾ ਨਹੀਂ ਹੈ। ਮਨੀ ਬਾਬੇ ਦਾ ਜਿਹੜਾ ਇੱਕ ਇਹ ਹੈ ਕਿ ਉਹ ਠੇਕੇਦਾਰ ਹੈ ਚੁੰਨੀਆਂ ਅਤੇ ਪੋਸ਼ਾਕਾਂ ਦਾ, ਬਸ ਹੋਰ ਉਹਦਾ ਕੋਈ ਅਹੁਦਾ ਨਹੀਂ ਹੈਗਾ।
ਕੋਈ ਸਬੂਤ ਹੈ? ਤੁਸੀਂ ਇਲਜ਼ਾਮ ਲਾ ਰਹੇ ਹੋ, ਕੋਈ ਸਬੂਤ ਹੈ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਸਬੂਤ ਹੈਗੇ, ਮੈਂ ਸਬੂਤ ਕਰਕੇ ਹੀ ਇੱਥੇ ਤੱਕ ਪਹੁੰਚੀ ਹਾਂ।
ਹੁਣ ਤੁਸੀਂ ਦਰਖਾਸਤ ਪਾਈ ਹੈ?
ਮੈਂ ਦਰਖਾਸਤ ਪਾਈ ਹੈ SSP, DSP ਨੂੰ, ਹਿਊਮਨ ਰਾਈਟਸ, ਮਹਿਲਾ ਕਮਿਸ਼ਨ, ਸਾਰੇ ਕਿਤੇ ਪਾਈ ਹੈ। ਮੈਂ ਫਰਵਰੀ ਦੇ ਵਿੱਚ ਪਾਈ ਸੀ ਅਤੇ ਮੈਂ ਜਾ ਜਾ ਕੇ ਥੱਕ ਗਈ, ਪਰ ਇਸ ਬੰਦੇ ਦੀ ਇੰਨੀ ਪਾਵਰ ਹੈ, ਇੰਨੀ ਪਹੁੰਚ ਹੈ, ਇਹ ਮੈਨੂੰ ਹਰ ਜਗ੍ਹਾ ਹੀ ਮੈਨੂੰ ਉੱਥੋਂ ਵਾਪਸ ਆਉਣਾ ਪੈਂਦਾ।
ਮੰਦਰ ਪ੍ਰਾਚੀਨ ਮੰਦਰ ਹੈ ਜਿਹੜਾ ਕਾਲੀ ਮਾਤਾ ਮੰਦਰ, ਡੀਸੀ ਦੇ ਅੰਡਰ ਆਉਂਦਾ ਹੈ।
ਹਾਂਜੀ।
ਡਿਪਟੀ ਕਮਿਸ਼ਨਰ, ਕੀ ਉਹਨਾਂ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਹਾਂ, ਹਾਂਜੀ, ਮੈਂ ਦਿੱਤੀ ਆ, ਉਹਨਾਂ ਨੂੰ ਵੀ ਦਰਖਾਸਤ ਦੇ ਕੇ ਆਈ ਹਾਂ।
ਕਦ ਦਿੱਤੀ ਸੀ?
ਮੈਂ ਫਰਵਰੀ ਦੇ ਵਿੱਚ ਦਿੱਤੀ ਸੀ ਜੀ, ਪਰ ਉਸਦਾ ਵੀ ਮੈਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ।
ਕੋਈ ਗੱਲਬਾਤ ਹੋਈ ਸੀ ਤੁਹਾਡੀ ਡੀਸੀ ਸਾਹਿਬ ਨਾਲ?
ਨਹੀਂ, ਮੇਰੀ ਕੋਈ ਗੱਲਬਾਤ ਨਹੀਂ, ਨਾ ਮੈਨੂੰ ਬੁਲਾਇਆ, ਮੇਰੇ ਲੈਟਰ ਉੱਥੇ ਹੀ ਦਬਾ ਦਿੱਤੇ ਗਏ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਮਣੀ। ਬਾਬਾ ਜੀ ਨੇ ਨਾਮ ਰੱਖਿਆ ਸੀ ਸੱਚਗਿਰੀ। ਮੈਂ ਇੱਕ ਸਾਧੂ ਹੈ, 2021 ਦੇ ਵਿੱਚ ਸੰਨਿਆਸ ਲਿੱਤਾ ਸੀ।
ਨੀਲਮ ਸ਼ਰਮਾ ਨੂੰ ਜਾਣਦੇ ਹੋ?
ਹਾਂਜੀ, ਬਹੁਤ ਅੱਛੀ ਤਰ੍ਹਾਂ ਜਾਣਦਾ ਜੀ।
ਕਿੰਨੇ ਸਾਲ ਤੋਂ ਜਾਣਦੇ ਹੋ?
ਮੈਨੂੰ ਬਾਬਾ ਜੀ ਦੇ ਨਾਲ 15 ਕੁ ਸਾਲ ਹੋ ਗਏ ਜੀ। 15 ਕੁ ਸਾਲਾਂ ਤੋਂ ਮੈਂ ਦੇਖ ਰਿਹਾ ਨੀਲਮ ਸ਼ਰਮਾ ਨੂੰ।
ਇੱਥੇ ਕੀ ਕਰਨ ਆਉਂਦੇ ਆ ਗੁਰਦੁਆਰੇ, ਇਹ ਮੰਦਰ ਤੇ?
ਮੰਦਿਰ ਦੇ ਵਿੱਚ ਇਹ ਮੱਥਾ ਟੇਕਣ ਆਉਂਦੀ ਹੈ ਜੀ।
ਕੋਈ ਸੇਵਾ ਸੁਵਾ ਵੀ ਕਰਦੇ ਆ ਇੱਥੇ?
ਕੋਈ ਸੇਵਾ ਨਹੀਂ ਜੀ, ਵੈਸੇ ਹੀ ਇਹ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੀ ਹੈ।
ਬਾਬਾ ਜੀ, ਤੁਹਾਡੇ ਉੱਤੇ ਨਾ ਇਲਜ਼ਾਮ ਲਾਇਆ ਹੈ ਉਹਨੇ ਕਿ ਤੁਸੀਂ ਛੇੜਖਾਨੀ ਕੀਤੀ ਹੈ ਉਹਦੇ ਨਾਲ, ਛੇੜਛਾੜ ਕੀਤੀ ਹੈ ਤੇ ਉਹਦੇ ਜਿਹੜੇ ਬਾਬਾ ਜੀ ਵੱਲੋਂ ਚੁੰਨੀ ਦਿੱਤੀ ਗਈ ਸੀ ਉਹਨੂੰ ਆਸ਼ੀਰਵਾਦ ਦੇ ਤੌਰ ਤੇ, ਉਹ ਤੁਸੀਂ ਉਤਾਰੀ ਗਈ ਹੈ। ਮਾਮਲਾ ਕੀ ਹੈ ਇਹ? ਕਿਹੜੀ ਡੇਟ ਦਾ ਹੈ?
ਮਾਮਲਾ ਕੁਛ ਨਹੀਂ ਜੀ, 5 ਕੁ ਮਹੀਨੇ ਪਹਿਲਾਂ ਇੱਕ ਮੈਨੂੰ SSP ਸਾਹਿਬ ਵੱਲੋਂ ਇਹਨੇ ਦਰਖਾਸਤ ਪਾਈ ਸੀ, ਜਿਸ ਦਰਖਾਸਤ ਦਾ ਜਵਾਬ ਡਿਪਟੀ ਵਨ ਸਾਹਿਬ ਕੋਲ ਆਇਆ ਸੀ, ਹਰੀ ਸਿੰਗਲਾ ਸਾਹਿਬ ਕੋਲ। ਮੰਨੇ ਉੱਥੇ ਜਾ ਕੇ ਆਪਣਾ ਪੱਖ ਰੱਖਿਆ ਸੀ। ਇਹਨਾਂ ਨੇ ਮੇਰੇ 'ਤੇ ਇਲਜ਼ਾਮ ਲਾਏ ਸੀ, ਮੇਰੇ ਨਾਲ ਛੇੜਛਾੜ ਕੀਤੀ ਹੈ ਨੀਲਮ ਸ਼ਰਮਾ ਜੀ ਨੇ।
ਮੰਨੇ ਉਸ ਦਾ ਜਵਾਬ ਦੇ ਕੇ ਆਇਆ ਸੀ, ਜਿਹੜੀ ਨੀਲਮ ਸ਼ਰਮਾ ਨਾਲ ਜਦ ਮੰਨੇ ਛੇੜਛਾੜ ਕੀਤੀ ਹੁੰਦੀ ਜੀ, ਤਾਂ ਮੰਦਰ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਜੀ, ਪਾਰਕਿੰਗ ਤੋਂ ਲੈ ਕੇ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਬਾਰਾਦਰੀ ਦੇ ਵਿੱਚ 84 ਕੈਮਰੇ ਲੱਗੇ ਹੋਏ ਆ। ਇਹਨੇ ਕਿਸੇ ਨੂੰ ਵੀ ਉੱਥੇ ਚੌਂਕੀ ਦੇ ਵਿੱਚ ਇਤਲਾਹ ਨਹੀਂ ਦਿੱਤੀ, ਜਿਹੜੀ ਪੁਲਿਸ ਖੜੀ ਹੈ, CRP ਵੀ ਖੜੀ ਹੈ, PCR ਵੀ ਖੜੀ ਹੈ, ਇਹਨੇ ਕਿਸੇ ਨੂੰ ਵੀ ਉੱਥੇ ਕੰਪਲੇਂਟ ਨਹੀਂ ਦਿੱਤੀ। ਇਹਨੇ ਸਿੱਧੀ ਜਿਹੜੀ ਕੰਪਲੇਂਟ ਹੈ ਉਹ SSP ਸਾਹਿਬ ਨੂੰ ਦਰਖਾਸਤ ਪਾਈ। ਜਿਹੜਾ ਇਹਨਾਂ ਦਾ ਪੇਸ਼ਾ ਵਾ, ਜਿਹੜਾ ਪੇਸ਼ਾ ਇਹ ਹੈ, ਇਹ ਬਲੈਕਮੇਲ ਜਨਾਨੀ ਕਰਦੀ ਹੈਗੀ ਹੈ, ਜਿਹੜੀ 2021 ਦੇ ਵਿੱਚ ਇਹਨੇ ਇੱਕ ਦੀਪਕ ਪੰਡਤ ਸੀ ਕਾਲੀ ਦੇਵੀ ਮੰਦਿਰ ਦੇ ਵਿੱਚ ਸੇਵਾਦਾਰ, ਇਹਨੇ ਉਸ 'ਤੇ ਵੀ ਜੋ ਮੇਰੇ ਦਰਖਾਸਤ ਲਾਈ ਹੈ, ਇਹਨੇ ਉਸ ਦੇ ਵਿੱਚ ਵੀ ਇਹ ਲਿਖਿਆ ਸੀ ਦੀਪਕ ਪੰਡਤ ਜੀ ਨੇ ਮੇਰੇ ਨਾਲ ਛੇੜਛਾੜ ਕੀਤੀ। ਸੇਮ ਜੋ ਰੈਟਿੰਗ ਮੇਰੇ ਤੇ ਦਰਖਾਸਤ ਦੇ ਵਿੱਚ ਲਿਖੀ ਗਈ ਹੈ, ਤੇ ਇਹੀ ਦਰਖਾਸਤ 2021 ਦੇ ਵਿੱਚ ਦੀਪਕ ਪੰਡਤ ਜੀ ਬਾਰੇ ਇਹਨੇ ਦੇਖੀ ਸੀ। ਇਹ ਉਸ ਤੋਂ ਵੀ ਪੰਡਤ ਜੀ ਤੋਂ ਵੀ ਪੈਸੇ ਲੈਂਦੀ ਹੈ। ਇਹ ਇਹਦਾ ਪ੍ਰੂਫ ਹੈ 2021 ਦਾ। ਇਹ ਕੰਪਰੋ ਕਰ ਲੈਂਦੀ ਹੈ ਦਰਖਾਸਤ ਦੇ ਕੇ, ਜਿਹੜਾ ਇਹਨੂੰ ਇਹਦੇ ਘਰ ਦਾ ਗੁਜ਼ਾਰਾ ਚੱਲਦਾ, ਕਿਉਂਕਿ ਇਹ ਵਿੰਡੋ ਇੱਕ ਲੇਡੀਜ਼ ਹੈ, ਇਹਨਾਂ ਦਾ ਹਸਬੈਂਡ ਹੈ ਨਹੀਂ। ਜਿਹੜਾ ਇਹਨਾਂ ਦਾ ਬੇਟਾ ਸੀ ਉਹ ਵੀ ਇਹਨਾਂ ਦੇ ਚਲਿੱਤਰਾਂ ਤੇ ਦੇਖਦੇ ਹੋਏ ਇਹਦੇ ਬੇਟੇ ਨੇ ਵੀ ਸੁਸਾਈਡ ਕਰ ਲਿਆ ਸੀ। ਇਹ ਕਿਰਾਏ ਤੇ ਰਹਿੰਦੀ ਹੈ, ਇਹਦੇ ਕੋਲ ਇਨਕਮ ਸੋਰਸ ਕਿਰਾਏ ਦੇ ਕਿੱਥੋਂ ਆਉਂਦੀ ਹੈ ਕਿੱਥੋਂ ਨਹੀਂ ਕੁਝ ਨਹੀਂ ਪਤਾ। ਇਹ ਬੰਦਿਆਂ ਨੂੰ ਮੰਦਰ ਦੇ ਅੰਦਰ ਆ ਕੇ ਇਹ ਬਲੈਕਮੇਲ ਕਰਨ ਦਾ ਇਹਦਾ ਧੰਦਾ ਵਾ। ਦੂਜੇ ਨੰਬਰ ਇੱਕ ਸੁਤੰਤਰ ਰਾਜ ਪਾਸੀ ਸਾਹਿਬ ਸੀ ਸਾਡੇ ਲੰਗਰ ਦੇ ਚੇਅਰਮੈਨ, ਉਹਨਾਂ ਨੂੰ ਵੀ ਇਹਨੇ ਦਰਖਾਸਤ ਪਾਈ ਸੀ। ਉਹਨਾਂ ਨਾਲ ਵੀ ਇਹਨੇ ਕਿਹਾ ਸੀ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਰਹਿੰਦੇ ਆ। ਪਾਸੀ ਸਾਹਿਬ ਤੋਂ ਵੀ ਉਹ ਦਰਖਾਸਤ ਦੇ ਵਿੱਚ ਪੈਸੇ ਇਹ ਲੈ ਕੇ ਬਾਹਰੋਂ ਬਾਹਰ ਕੰਪਰੋ ਕਰ ਚੁੱਕੀ। ਉਸ ਤੋਂ ਬਾਅਦ 2-3 ਦਰਖਾਸਤਾਂ ਹੋਰ ਹੈ ਜਿਹੜੀਆਂ ਮੰਨੇ ਅੱਜ SSP ਸਾਹਿਬ ਨੂੰ ਦੇ ਕੇ ਆਇਆ ਵਾ। ਹਾਂ ਵੀ ਇਹ ਔਰਤ ਦਾ ਇੱਕ ਧੰਦਾ ਵਾ, 5 ਮਹੀਨੇ ਤੋਂ ਮੈਨੂੰ ਹਰਾਸਮੈਂਟ ਕਰ ਰਹੀ ਹੈ, ਬਲੈਕਮੇਲ ਕਰ ਰਹੀ ਹੈ, ਮੇਰੇ ਤੋਂ ਪੈਸੇ ਦੀ ਡਿਮਾਂਡ ਕਰਦੀ ਹੈ। ਨਾਲ ਇਹਦੇ 2-4 ਜਿਹੜੇ ਲੋਕ ਹੈ ਉਹ ਲਗੇ ਹੋਏ ਹੈ। ਇਹਨਾਂ ਦਾ ਇੱਕ ਰੈਕਟ ਹੈ। 5 7 10 ਦਰਖਾਸਤਾਂ ਇਹਨਾਂ ਦੇ ਖਿਲਾਫ ਹੋਰ ਹੈ ਜਿਹੜੇ ਮੈਂ ਪ੍ਰੂਫ ਇਕੱਠੇ ਕਰ ਰਿਹਾ ਵਾ। ਉਹ ਪ੍ਰੂਫ ਇਕੱਠੇ ਕਰਕੇ ਮੈਂ ਸਾਰੀ ਮੀਡੀਆ 'ਚ ਦਿਖਾਊਂਗਾ ਤੇ SSP ਸਾਹਿਬ ਨੂੰ ਵੀ ਉਹ ਜਿਹੜੇ ਡਾਕੂਮੈਂਟ ਇਹ ਜਿੰਨੇ ਕੁ ਦੇ ਦਿੱਤੇ ਮੰਨੇ, ਉਹ 2 4 5 10 ਡਾਕੂਮੈਂਟ ਇਹਨਾਂ ਨੂੰ SSP ਸਾਹਿਬ ਨੂੰ ਹੋਰ ਦਊਂਗਾ। ਮੈਂ ਸਾਰੇ ਹਿੰਦੂ ਸੰਗਠਨਾਂ ਨੂੰ ਇੱਕ ਵਾਰ ਮਿਲ ਕੇ ਇਸ ਦੇ ਖਿਲਾਫ ਕਾਰਵਾਈ ਕਰਵਾਊਂਗਾ, ਜੋ ਇਹਨੇ ਮੇਰੇ ਭਗਮੇ ਤੇ ਐਲੀਗੇਸ਼ਨ ਲਗਾਇਆ। ਇਹ ਬਲੈਕਮੇਲਰ ਜਨਾਨੀ ਹੈ।
ਬਾਬਾ ਜੀ, 8/2/2024 ਤੁਹਾਡੇ ਤੇ ਇਲਜ਼ਾਮ ਲੱਗੇ ਸੀ, ਉਦੋਂ ਬਾਅਦ ਤੁਸੀਂ ਪ੍ਰਸ਼ਾਸਨ ਨਾਲ ਜਾਂ ਮੰਦਰ ਪ੍ਰਸ਼ਾਸਨ ਜਾਂ DC ਸਾਹਿਬ ਨਾਲ ਗੱਲਬਾਤ ਨਹੀਂ ਕੀਤੀ ਕੋਈ?
DC ਸਾਹਿਬ ਨਾਲ ਤਾਂ ਮੈਂ ਮੈਨੂੰ ਡਿਪਟੀ 1 ਡੀਐਸਪੀ ਸਾਹਿਬ ਨੇ ਬੁਲਾਇਆ ਸੀ। ਮੇਰਾ ਪੱਖ ਸੁਣ ਕੇ ਮੰਨੇ ਇਹੀ ਦਰਖਾਸਤਾਂ ਮੰਨੇ ਚਲੋ ਉਹਨਾਂ ਨੂੰ ਦੇ ਕੇ ਮੰਨੇ ਆਪਣਾ ਸਪਸ਼ਟੀਕਰਨ ਦੇ ਆਇਆ ਸੀ, ਕਿਉਂਕਿ ਮੈਨੂੰ ਇਹ ਸੀ ਹਾਂ ਵੀ ਚਲੋ ਕੋਈ ਗੱਲ ਨਹੀਂ, ਮੰਦਰ ਦੀ ਮਰਿਆਦਾ ਨਾ ਖਰਾਬ ਹੋਵੇ, ਮੈਂ ਇਹਦੇ ਉੱਪਰ ਕਾਰਵਾਈ ਨਹੀਂ ਕਰਨਾ ਚਾਹੁੰਦਾ ਸੀ। ਮਗਰ ਮਜਬੂਰਨ ਦੇ ਵਿੱਚ ਇਹਨਾਂ ਨੇ ਮੈਨੂੰ ਕਾਰਵਾਈ ਕਰਨ ਤੇ ਮਜਬੂਰ ਕੀਤਾ ਵਾ।